ਆਹ ਦੇਖੋ, ਪੰਥ ਦੇ ਕਿੰਨੇ ਮਹਾਨ ਵੱਡੇ ਜਿਹੜੇ ਕਥਾਵਾਚਕ ਆ, ਜਿਨ੍ਹਾਂ ਦਾ ਨਾਮ ਸੀ ਸੰਤ ਸਿੰਘ ਮਸਕੀਨ ਜੀ, ਉਹ ਭਾਖੜਾ ਡੈਮ ਨੂੰ ਲੈ ਕੇ ਕੀ ਕਹਿ ਰਹੇ ਆ। ਤੁਸੀਂ ਵੀਡੀਓ ਦੇਖੋ ਤੇ ਫਿਰ ਦੱਸਦੇ ਆ।
ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ, ਉਸ ਪ੍ਰਾਂਤ ਦੇ ਹਵਾਲੇ ਕਰ ਦਿਓ, ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ, ਪੰਜਾਬ ਨੂੰ ਨਹੀਂ ਦੇਣਾ। ਇਹ ਕਿਉਂ ਦਿੱਤਾ ਜਾਵੇ? ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ। ਤੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ, ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਰ੍ਹਾਂ ਹੋਵੇਗਾ? ਉਸ ਨੂੰ ਤੁਸੀਂ ਆਪਣਾ ਅੰਗ, ਇਹ ਇੱਕ ਹਕੀਕਤ ਹੈ, ਬਹੁਤ ਵੱਡੀ ਸੱਚਾਈ ਹੈ। अपनों से बैर रखना तूने बुतों से सीखा। ਤੈਨੂੰ ਪਤਾ ਹੀ ਨਹੀਂ, ਸਿੱਖ ਇਸ ਦੇਸ਼ ਦਾ ਜਿਤਨਾ ਆਪਣਾ ਹੈ, ਹੋਰ ਕੋਈ ਆਪਣਾ ਨਹੀਂ। ਇੱਥੇ ਤੇ ਪੁਰਾਣੇ ਬੰਦੇ ਜੈ ਚੰਜ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ।
ਹੁਣ ਤੁਸੀਂ ਇਹ ਸੋਚੋ, ਐਡੇ ਵੱਡੇ ਕਥਾਵਾਚਕ ਹੋਣ ਦੇ ਬਾਵਜੂਦ ਉਹ ਇਹ ਗੱਲ ਕਹਿ ਰਿਹਾ, ਜਿਨ੍ਹਾਂ ਨੂੰ ਦਿਖ ਰਿਹਾ ਹੈ, ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਤੋਂ ਉਹਨਾਂ ਨੂੰ ਪਤਾ ਚੱਲ ਰਿਹਾ ਕਿ ਇਹ ਚੀਜ਼ ਗਲਤ ਆ, ਪਰ ਅਸੀਂ ਲੋਕਾਂ ਨੂੰ ਇਹ ਚੀਜ਼ ਨਹੀਂ ਪਤਾ ਚੱਲ ਰਹੀ। ਜੇ ਅੱਜ ਕੰਟਰੋਲ ਪੰਜਾਬ ਸਟੇਟ ਦੇ ਕੋਲ ਹੁੰਦਾ ਤੇ ਪਾਣੀ ਨੂੰ ਕਿਸ ਤਰੀਕੇ ਨਾਲ ਛੱਡਿਆ ਜਾਂਦਾ। ਜਿਹੜੇ ਪੰਜਾਬ 'ਚ ਵਸ ਰਹੇ ਲੋਕ, ਉਹਨਾਂ ਦੇ ਬਾਰੇ ਪਹਿਲੇ ਸੋਚਿਆ ਜਾਂਦਾ, ਉਹਨਾਂ ਦੀਆਂ ਫਸਲਾਂ ਬਾਰੇ ਸੋਚਿਆ ਜਾਂਦਾ, ਉਹਨਾਂ ਦੇ ਘਰਾਂ ਬਾਰੇ ਸੋਚਿਆ ਜਾਂਦਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਬਾਰੇ ਸੋਚਿਆ ਜਾਂਦਾ। ਹੁਣ ਤੁਸੀਂ ਖੁਦ ਹੀ ਸੋਚੋ, ਜਿਹੜੇ ਬੱਚੇ ਸਕੂਲ ਨਹੀਂ ਜਾਣਗੇ, ਜਿਹੜੇ ਆਪਣਾ ਰੈਗੂਲਰ ਸਕੂਲਿੰਗ ਨਹੀਂ ਕਰ ਪਾਉਣਗੇ, ਉਹ ਕਿੱਥੋਂ ਚੰਗੀ ਤਰ੍ਹਾਂ ਫਿਊਚਰ ਆਪਣਾ ਬਿਲਡ ਕਰਨਗੇ? ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ, ਉਹਨਾਂ ਨੂੰ ਉੱਠਣ ਲਈ ਕਿੰਨਾ ਟਾਈਮ ਚਾਹੀਦਾ ਹੈ? ਸੋ ਅਗਰ ਇਹ ਭਾਖੜਾ ਡੈਮ ਦਾ ਔਰ ਜਿਹੜੇ ਵੀ ਡੈਮਸ ਚੋਂ ਪਾਣੀ ਛੱਡਿਆ ਜਾਂਦਾ, ਉਹਨਾਂ ਦਾ ਕੰਟਰੋਲ ਸਟੇਟ ਕੋਲ ਹੁੰਦਾ, ਤਾਂ ਉਹਨਾਂ ਨੇ ਕਿਸੇ ਤਰੀਕੇ ਨਾਲ ਛੱਡਣਾ ਸੀ। ਤੁਸੀਂ ਸਮਝੋ ਕਿ ਐਡੇ ਵੱਡੇ ਕਥਾਵਾਚਕ ਨੂੰ ਇਹ ਗੱਲ ਕਿਉਂ ਕਹਿਣੀ ਪਈ। ਤੁਸੀਂ ਸਾਰੇ ਸਮਝਦਾਰ ਹੋ, ਤੁਸੀਂ ਇਹ ਚੀਜ਼ ਨੂੰ ਸਮਝ ਸਕਦੇ ਜੋ। ਤੇ ਇਨ ਫਿਊਚਰ ਜਾਂ ਅੱਜ ਤੋਂ ਹੀ ਕੋਈ ਵੀ ਐਦਾਂ ਦੀ ਚੀਜ਼ ਹੁੰਦੀ ਆ ਤੇ ਤੁਸੀਂ ਉਹ ਤੇ ਬੋਲੋ, ਸਰਕਾਰ ਨੂੰ ਸਵਾਲ ਕਰੋ, ਜਿਹੜੇ ਵੀ ਤੁਹਾਡੇ ਨੁਮਾਇੰਦਾ ਹੈ ਉਹਨਾਂ ਨੂੰ ਸਵਾਲ ਕਰੋ ਤੇ ਪੁੱਛੋ ਕਿ ਬਾਕੀਆਂ ਸਟੇਟਾਂ ਲਈ ਵੱਖਰੇ ਕਾਨੂੰਨ ਆ ਤੇ ਪੰਜਾਬ ਸਟੇਟ ਲਈ ਹੀ ਵੱਖਰੇ ਕਿਉਂ ਆ? ਆਸ ਕਰਦਾ ਤੁਹਾਨੂੰ ਗੱਲ ਸਮਝ ਆਈ ਹੋਊਗੀ।